ਦੋਸਤੋ, ਤੁਹਾਡੇ ਨਾਲ ਅਸੀਂ ਵੀਡੀਓ ਸਾਂਝੀ ਕੀਤੀ ਹੈ, ਉਸ ਮੌਕੇ ਦੀ ਤਸਵੀਰਾਂ ਸੀ ਜੋ ਉਸ ਵਕਤ ਇਸ ਵੀਰ ਦੇ ਨਾਲ ਜੋ ਇਹ ਘਟਨਾ ਖਨੌਰੀ ਬਾਰਡਰ ਦੇ ਉੱਪਰ ਵਾਪਰੀ ਸੀ। ਉੱਥੇ ਦੋਸਤੋ, ਜਦੋਂ ਉਸ ਨੂੰ ਐਂਬੂਲੈਂਸ ਦੇ ਵਿੱਚ ਲਿਜਾਇਆ ਗਿਆ ਤਾਂ ਫਿਰ ਉਹ ਹਸਪਤਾਲ ਤੱਕ ਵੀ ਨਹੀਂ ਪਹੁੰਚਦਾ, ਉਸ ਤੋਂ ਪਹਿਲਾਂ ਹੀ ਉਹ ਦਮ ਤੋੜ ਦਿੰਦਾ, ਕਿਉਂਕਿ ਦੋਸਤੋ ਜੋ ਕਿ ਗੋਲੀ ਹੈ ਤਾਂ ਉਹਦੇ ਬਿਲਕੁਲ ਹੀ ਸਿਰ ਦੇ ਵਿੱਚ ਵੱਜੀ ਸੀ। ਤੇ ਦੋਸਤੋ, ਬਹੁਤ ਹੀ ਮੰਦਭਾਗੀ ਅਤੇ ਮਾੜੀ ਖਬਰ ਹੈ ਤੇ ਇੱਕ ਪਾਸੇ ਸਰਕਾਰ ਮੀਟਿੰਗਾਂ ਕਰ ਰਹੀ ਹੈ ਤੇ ਦੂਸਰੇ ਪਾਸੇ ਅਜਿਹਾ ਤਸ਼ੱਦਦ ਕੀਤਾ ਰਿਹਾ। ਉੱਥੇ ਦੋਸਤੋ, ਹੋਰ ਵੀ ਖਬਰ ਨਿਕਲ ਕੇ ਸਾਹਮਣੇ ਰਹੀ ਕਿ 6 ਤੋਂ 7 ਜਿਨ੍ਹਾਂ ਨੂੰ ਪੁਲਿਸ ਜੋ ਕਿ ਉਸ ਆਪਣੀ ਵਾਲੀ ਸਾਈਡ ਨੂੰ ਚੱਕ ਕੇ ਲੈ ਗਈ ਹੈ। ਉੱਥੇ ਦੋਸਤੋ, ਤੁਸੀਂ ਇਸ ਪ੍ਰਤੀ ਕੀ ਖਿਆਲ ਰੱਖਦੇ ਹੋ ਕਿ ਜੋ ਇਹ ਸਰਕਾਰ ਕਰ ਰਹੀ ਹੈ ਕਿ ਉਹ ਸਹੀ ਹੈ ਜਾਂ ਫਿਰ ਗਲਤ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਕਮੈਂਟ ਜ਼ਰੂਰ ਕਰੋ। ਜੁੜੇ ਰਹਿਣ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਦਿਓ ਇਜਾਜ਼ਤ, ਰੱਬ ਰਾਖਾ।